ਉਹ ਇਸੋ ਫਿਰ ਨਾ ਭਾਜ ਨਹੀਂ ਬੁਲਾਇਆ ਕਿਸੇ ਨੇ ਉਹ ਇੱਕ ਝੂਠ ਬੋਲੀ ਜਾਂਦੇ ਐਰ ਉਰਦੂ ਬੋਲ ਕੇ 16 ਸਾਲ ਗੁਰਦਸ਼ੇ ਮਹਿਫਲ ਖਰੂਸ ਲੋਕ ਕਹਿੰਦੇ ਪਤਾ ਨਹੀਂ ਕੀ ਕਹਿ ਗਿਆ ਕੁਛ ਕਹਿ ਗਿਆ ਅੱਜ ਉਹ ਭਾਈ ਲੋਕਾਂ ਦੀ ਬੋਲੀ ਚ ਬੋਲ ਲੈ ਵੀ ਨੌਕਰੀ ਨੌਕਰੀ ਮਿਲ ਜੂ ਕੋਈ ਕਿ ਤਣ ਪਤਣ ਲੱਗ ਜਾਂਗੇ ਕੋਈ ਸੀਵਰੇਜ ਦਾ ਕੰਮ ਹੋ ਜੂਗਾ ਵਾਟਰ ਟੈਂਕ ਦਾ ਪਾਣੀ ਕਿਤੇ ਆ ਜੂ ਉਹ ਕੋਈ ਪੱਕਾ ਕੰਮ ਹੋ ਜੂਗਾ ਕੋਈ ਇੰਡਸਟਰੀ ਆ ਜੂਗੀ ਕੋਈ ਸਕੂਲ ਖੁੱਲ ਜਾਣਗੇ ਕੋਈ ਮੈਡੀਕਲ ਕਾਲਜ ਖੁੱਲ ਜਾਣਗੇ ਕੋਈ ਹਸਪਤਾਲ ਬਣ ਜੂ ਨਾ ਹੋਰੀ ਛੁੜਾਈਗੇ ਸਾਨੂੰ 70 ਸਾਲ ਹੋ ਗਏ 77 ਸਾਲ ਦੇਸ਼ ਨੂੰ ਯਾਦ ਹੋਇਆ ਨਾ ਫਿਰ ਦੇਤੀ ਛੱਪੜਾਂ ਟੋਬਿਆਂ ਸੀਵਰੇਜਾਂ ਚ ਫਿਰਦੇ ਆ ਕਿਉਂ ਕੀਤਾ ਹੀ ਨਹੀਂ ਕੰਮ ਹੀ ਨਹੀਂ ਕੀਤਾ ਨਾ ਜੀ ਨਾ ਹੀ ਸਾਨੂੰ ਕਰਨ ਦਿੱਤਾ ਨਾ ਹੀ ਸਾਨੂੰ ਇਹ ਦੱਸਣ ਦਿੱਤਾ ਵੀ ਕੰਮ ਹੁੰਦੇ ਕੀ ਨੇ ਵੀ ਕੰਮ ਕੀ ਹੁੰਦੇ ਨੇ ਨਾ ਹੋਰੀ ਮੰਗ ਪੱਤਰ ਫੜੀ ਗਏ ਆ ਵੀਰੋ ਆ ਜਿਹੜਾ ਤੁਹਾਡਾ ਫਟਕ ਹੈ ਮੈਂ ਉਦੋਂ ਲੰਘਦਾ ਹੁੰਦਾ ਸੀ ਉਹਦੇ ਨਾਲ ਮਨਪ੍ਰੀਤ ਬਾਦਲ ਦੇ ਨਾਲ ਹੀ ਹੁੰਦਾ ਸੀ ਮੈਂ ਨਾਲ ਦੀ ਸੀਟ ਤੇ ਮੈਂ ਹੁੰਦਾ ਸੀ ਉਹ ਗੱਡੀ ਚ ਲਾਉਂਦਾ ਹੁੰਦਾ ਮੈਂ ਕਹਾਂ ਜੀ ਦੋ ਵਾਰੀ ਖਜ਼ਾਨਾ ਮੰਤਰੀ ਇੱਕ ਵਾਰੀ ਸੀ ਉਦੋਂ ਜਦੋਂ ਬਾਅਦ ਚ ਕਾਂਗਰਸ ਵੱਲੋਂ ਫੇਰ ਲੈਲੇ ਮਗਾਜੀ ਖਜ਼ਾਨਾ ਮੰਤਰੀ ਰਹਿਲੇ ਆ ਤੱਕ ਵੜਾ ਦਿੰਦੇ ਜੀ ਉਤੋਂ ਦੀ ਓਵਰਬਿਜ ਨਹੀਂ ਕਹਿੰਦਾ ਜਦੋਂ ਫਾਟਕ ਲੱਗਦਾ ਨਾ ਫਿਰ ਇੱਥੇ ਅਸੀਂ ਲੋਕਾਂ ਨੂੰ ਮਿਲ ਲੈਣੇ ਹੂੰ ਤਾਂ ਇਕੱਠੇ ਹੁੰਦੇ ਨਹੀਂ ਇਹ ਤਾਂ ਫਾਟਕਾ ਫੂਟਕਾ ਨਹੀਂ ਰਹਿ ਗਿਆ ਹੁਣ ਹੁਣ ਮੈਂ ਉਹ ਵੀ ਖਤਮ ਕਰ ਦੇਣਾ ਕੰਮ ਆ ਤੁਹਾਡਾ ਰੇਲਵੇ ਓਵਰਬਿਜ ਬਣ ਜਾਣਾ ਜਲਦੀ ਆ ਕੁਝ ਜ਼ਮਾਨਾ ਫਾਟਕਾਂ ਦਾ ਰਹਿ ਗਿਆ ਜੀ ਹੁਣ ਅੱਧਾ ਤਾਂ ਘੰਟਾ ਇੱਥੇ ਖੜੇ ਰਹਿਨੇ ਆ ਇੰਨਾ ਟਾਈਮ ਕਿੱਥੇ ਇਹ ਤਾਂ ਉਹ ਗੱਲ ਹੋ ਗਈ ਮੋਦੀ ਜੀ ਨੇ ਜਾਪਾਨ ਦਾ ਪ੍ਰਧਾਨ ਮੰਤਰੀ ਬੁਲਾ ਲਿਆ ਜਦੋਂ ਬੁਲਟ ਟ੍ਰੇਨ ਦੀ ਗੱਲ ਨਹੀਂ ਕੀਤੀ ਵੀ ਬੁਲਟ ਟ੍ਰੇਨ ਆਉਗੀ ਬੁਲਟ ਟ੍ਰੇਨ ਦਿਓ ਉਹਦੇ ਨਾਲ ਕਰ ਲਿਆ ਸਮਝੌਤਾ ਵੀ ਬੁਲਟ ਟ੍ਰੇਨ ਮਿਲੂਗੀ ਅਹਮਦਾਬਾਦ ਤੋਂ ਬੰਬੇ ਤੱਕ ਦੀ ਬੁਲਟ ਟ੍ਰੇਨ ਜਾਪਾਨ ਬਣਾਊਗਾ ਜਾਪਾਨ ਤੋਂ ਲਵਾਂਗੇ ਤੇ ਬੁਲਟ ਟ੍ਰੇਨ ਦਾ ਅਧਿਕਾਰਨ ਕਰਾ ਕੇ 12 ਨਸੀ ਲੈ ਗਿਆ ਜਾਪਾਨ ਦੇ ਪ੍ਰਧਾਨ ਮੰਤਰੀ ਨੂੰ ਉੱਥੇ ਜਿਹੜੇ ਵਿਦਵਾਨ ਮਹਾਪੁਰਸ਼ ਜਿਹੜੇ ਨੇ ਉਹ ਆਰਤੀ ਕਰਨ ਲੱਗ ਗਏ ਆਰਤੀ ਤੇ ਖੜਾ ਲਿਆ ਜਪਾਨ ਵਾਲਾ ਪ੍ਰਧਾਨ ਮੰਤਰੀ 15 ਮਿੰਟ 20 ਮਿੰਟ ਹੁਣ ਜਪਾਨ ਵਾਲਿਆਂ ਨੂੰ ਆਰਤੀਆਂ ਦਾ ਕੀ ਪਤਾ ਬਚਰੇ ਨੂੰ ਅੱਧਾ ਪੌਣਾ ਘੰਟਾ ਜਦੋਂ ਆਰਤੀ ਹੋਈ ਗਈ ਉਹ ਖੜਾ ਰਿਹਾ ਖੜਾ ਰਿਹਾ ਬਾਅਦ ਚੋਨੇ ਮੋਦੀ ਨੂੰ ਕਿਹਾ ਕਹਿੰਦਾ ਜੇ ਤੁਹਾਡੇ ਕੋਲੇ ਕਿੰਨੇ ਟਾਈਮ ਹੈਗਾ ਵਿਪਨ 40 42 ਮਿੰਟ ਆਰਤੀ ਚੱਲ ਰਹੀ ਹੈ ਫਤੂ ਨੂੰ ਬੁਲਟ ਟ੍ਰੇਨ ਦੀ ਕੀ ਲੋੜ ਹੈ ਇਹ ਤਾਂ ਕਹਿੰਦਾ ਉਹਨਾਂ ਮੁਲਕਾਂ ਨੂੰ ਚਾਹੀਦੀ ਹੁੰਦੀ ਜਿੱਥੇ ਟਾਈਮ ਹੀ ਹੈ ਨਹੀਂ ਚੱਲ ਓ ਇੱਧਰ ਨੂੰ ਚੱਲ ਓ ਉੱਧਰ ਨੂੰ ਅਜੀ ਤਾਂ ਵੇਲੇ ਹੀ ਆ ਸਾਨੂੰ ਬੁਲਟ ਟ੍ਰੇਨ ਕਾਦੀ ਲੋੜ ਹੈ ਸਾਨੂੰ ਰੋਜ਼ਗਾਰ ਦੀ ਲੋੜ ਹੈ ਆ ਸਨ ਦਾ ਇੱਕ ਜੀ ਸੀ ਵੀ ਲੱਗ ਜਾ ਟੋਬੇ ਤੇ ਪੌਣਾ ਪਿੰਡ 750 ਬੰਦਾ ਜੀ ਸੀ ਵੀ ਦੇਖੀ ਜਾਂਦੇ ਨਾਲੇ ਉਹਦੇ ਨਾਲ ਹੀ ਟੇਡੇ ਹੋਈ ਜਾਣਗੇ ਲਾ ਇਤਾਂ ਇੰਨੇ ਵੇਲੇ ਆ ਜੀ ਸੀ ਵੀ ਦੇਖੀ ਜੰਦੇ ਰਹੇ ਨੇ ਦੋ ਦੋ ਘੰਟੇ ਸੋ ਵੀਰੋ ਸਾਨੂੰ ਰੋਜ਼ਗਾਰ ਦਿਓ ਅਸੀਂ ਤਾਂ ਵਿਹਲੇ ਹੀ ਆ ਕੰਮ ਦਿਓ ਸਾਨੂੰ ਕੰਮ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ 2.5 ਸਾਲ ਆਪਾਂ ਪਾਛੜ ਕੇ ਕੋਈ ਗੱਲ ਨਹੀਂ ਮਿਸਤਰੀ ਦੋ ਲਾ ਦਾਂਗੇ ਲੈਂਟਰ ਤੇ ਛੇਤੀ ਲਿਆਉ ਹੋਣ 2.5 ਸਾਲ ਆਪਾਂ ਸਪੀਡ ਡਬਲ ਕਰ ਲਾਂਗੇ ਨਜ਼ਾਰਾ 5 ਸਾਲ ਅਲੇ ਆਊਗਾ ਇਹ ਮੇਰੀ ਗਾਰੰਟੀ ਹੈ ਤੁਹਾਨੂੰ ਕਿੱਧੜ ਵਿੱਚ ਸੀਵਰੇਜ ਦੀ ਵਾਟਰ ਵਾਕ ਦੀ ਬਹੁਤ ਵੱਡੀ ਪ੍ਰੋਬਲਮ ਹੈ ਅਸੀਂ ਉਹਦੋਂ ਪਹਿਲੇ ਪੈਸੇ ਜਾਰੀ ਕਰ ਚੁੱਕਿਆ ਔਰ ਜਿਹੜੀਆਂ ਪਾਈਪਾਂ ਆਈਆਂ ਬੰਗਲੌਰ ਤੋਂ ਆਈਆਂ ਜਿਹੜੀਆਂ ਹੁਣ ਪਾਈਪਾਂ ਆਈਆਂ ਬੰਗਲੌਰ ਤੋਂ ਆਈਆਂ 30 ਸਾਲ ਦੀ ਮਿਆਦ ਹੈ ਪਾਈਪ ਲੀਕ ਹੋਊਗੀ ਇਹਦੋਂ ਪਹਿਲਾਂ ਤਾਂ ਪਤਾ ਹੀ ਨਹੀਂ ਕੀ ਪਾ ਰੱਖਿਆ ਹੈ ਸੀਵਰੇਜ ਵਾਲੀ ਪਾਣੀ 'ਚ ਫਿਰਦੀ ਹੈ ਪਾਣੀ ਵਾਲੀ ਸੀਵਰੇਜ 'ਚ ਫਿਰਦੀ ਹੈ ਦੱਸੋ ਕੀ ਕਰੀਏ ਕੋਈ ਜਗ੍ਹਾ ਤਾਂ ਛੱਡ ਦੋ ਅਸ਼ੀਰਦਾਂ ਦੇ ਕੱਪੜਾ ਚ ਵੀ ਪੈਸੇ ਖਾ ਜਾਂਦੇ ਆ ਯਾਰ ਕੋਈ ਜਗ੍ਹਾ ਤਾਂ ਛੱਡ ਦੋ ਨਾ ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰਿਓ ਐਥੋਂ ਤੁਹਾਨੂੰ ਛੱਡ ਕੇ ਉਹ ਲੁਧਿਆਣੇ ਚਲਾ ਗਿਆ ਹੁਣ ਕਹਿੰਦਾ ਵੀ ਮੇਰੀ ਧਰਮ ਪਤਨੀ ਹੋ ਉਹਨੂੰ ਵੋਟਾਂ ਪਾਓ ਉਹ ਬਟ ਐਥੋਂ ਤੁਹਾਨੂੰ ਛੱਡ ਕੇ ਬਠਿੰਡੇ ਚਲਾ ਗਿਆ ਕੋਣ ਬਾਪ ਸਮੋੜਿਆਗਾ ਮੈਨੂੰ ਪਾਓ ਆ ਬੰਦਾ ਉੱਥੇ ਖੜਾ ਹੈ 12 ਚ ਵੀ 17 ਚ ਵੀ 22 ਚ ਵੀ ਉੱਥੇ ਖੜਾ ਹੈ ਭਾਵੇਂ ਨਹੀਂ ਜਿੱਤ ਹਾਸਲ ਹੋਈ ਪਰ ਲੋਕਾਂ ਚ ਤਾਂ ਖੜਾ ਹੈ ਲਾ ਦਿਓ ਨੰਬਰ ਫਿਰ ਐਦ ਕੀ ਦਾ ਹਾਂ ਹਾਂ ਦੂਜੀ ਨੰਬਰ ਲਾਓ ਉਦੋਂ ਗਾਹਾਂ ਵਾਲੇ ਨੰਬਰ ਮੇਰੇ ਨੇ ਫਿਰ ਸੋ ਵੀਰੋ ਦੋ ਨੰਬਰ ਬਟਨ ਹੈ ਨਾ ਕਿ ਦੋ ਨੰਬਰ ਬਟਨ ਆਉਣਾ ਪਹਿਲੇ ਨੰਬਰ ਤੇ ਹੈ ਹਾਂ 20 ਤਰੀਕ ਨੂੰ ਨਾ ਧੋ ਕੇ ਤਿਆਰ ਤੁਰ ਹੋ ਕੇ ਜਾਨਸਾਰ ਦੋ ਨੰਬਰ ਵਾਲਾ ਬਟਨ ਦਬ ਕੇ ਆਏ ਹੱਥ ਝਾੜ ਕੇ ਆ ਜਿਓ ਬਾਕੀ ਬਾਟਨਾ ਵੱਲ ਦੇਖਿਓ ਬਿਨਾ ਨਹੀਂ ਤਾਂ ਚਿੱਟਾ ਮੋਤੀ ਆ ਉੱਤਰ ਸਕਦਾ ਖਾਂਚ ਐਡੇ ਪਾਪੀ ਨੇ ਬਸ ਨਿਮੇੜਦੋ ਕੰਮ ਦੁਖੀ ਕੀਤਾ ਯਾਰ ਇਹਨਾਂ ਨੇ ਮੈਨੂੰ ਤਾਂ ਐ ਸੀ ਵੀ ਗਿੱਦੜ ਵਾਹੇ ਜੇ ਤਰੱਕੀ ਬਹੁਤ ਹੋ ਗਈ ਹੋਣੀ ਪਿੰਡਾਂ 'ਚ ਤਰੱਕੀ ਹੋ ਗਈ ਹੋਣੀ ਤਾਈਓ ਮੈਂ ਕਿਹਾ ਰਾਜਾ ਬੜੇ ਕਦੇ ਅਰਜੀ ਲੈ ਕੇ ਨੇ ਆਏ ਮੇਰੇ ਕੋਲੇ ਕਿਉਂਕਿ ਐਮਐਲਏ ਸੀ ਮੇਰੇ ਤਾਂ ਸਾਹਮਣੇ ਬਹਿਂਦਾ ਸੀ ਪ੍ਰਧਾਨ ਸੀ ਪਾਰਟੀ ਦਾ ਮੈਂ ਕਿਹੜਾ ਜਵਾਬ ਦਿੰਦਾ ਸੀ ਇਹਨੂੰ ਜੇ ਕੁਝ ਮੇਰੇ ਕੋਲ ਲੈ ਕੇ ਆਉਂਦਾ ਵੀ ਕੋਟਪਾਈ ਦੀ ਖਿੜਕੀਆਂ ਵਾਲੇ ਦੀ ਕੋਟਲੀਆ ਬਲੂ ਦੀ ਆ ਛੱਤਿਆਂ ਨੇ ਦੀ ਆ ਹੁਸਨਰ ਦੀਆ ਜਿਹੜਾ ਗਿੱਦੜ ਵਾਹੇ ਦੀ ਆ ਹਾ ਦਿੱਕਤ ਹੈ ਜੀ ਮੈਂ ਉਹਦੀ ਕਰ ਦਿੰਦਾ ਮੈਨੂੰ ਐਸੀ ਆਉਂਦਾ ਨਹੀਂ ਫਿਰ ਤਰੱਕੀ ਹੋਈ ਬਾੜੀ ਕਰ ਲਈ ਹੋਣੀ ਜਦੋਂ ਹੁਣ ਆ ਕੇ ਦੇਖਿਆ ਕਿਹੜੀ ਤਰੱਕੀ ਲੋਕ ਕਹਿੰਦੇ ਛੱਪੜ ਸਾਡੇ ਤਾਂ ਉੱਥੇ ਹੀ ਖੜਿਆ ਹੈ ਜੀ ਕੰਮ ਮੈਂ ਕਹਿੰਦਾ ਜੇ ਆਇਆ ਕਿਉਂ ਨਹੀਂ ਫਿਰ ਮੈਨੂੰ ਦੱਸਿਆ ਕਹਿੰਦੇ ਕਹਿੰਦਾ ਨਹੀਂ ਆਇਆ ਕੋਈ ਤਾਂ ਪੌਂਤਮਾਂ ਦੀ ਚੜਾਈ ਨਾ ਹੋ ਜੇ ਪਿੰਡ 'ਚ ਉਹ ਮੈਂ ਕਿਹਾ ਮੇਰੀ ਤਾਂ 17.5 ਸਾਲ ਦੀ ਉਮਰ 'ਚ ਹੋ ਗਈ ਚੜ੍ਹਾਈ ਕਿਹੜੀ ਚੜ੍ਹਾਈ ਦੀ ਗੱਲ ਕਰਦਾ ਜਿਹੜੀਆਂ ਚੜ੍ਹਾਈਆਂ ਪ੍ਰਮਾਤਮਾ ਨੇ ਸਾਨੂੰ ਦਿਖਾਤੀਆਂ ਉਹ ਤਾਂ ਹਜੇ ਤੁਸੀਂ ਤਾਂ ਦੇਖਿਆ ਵੀ ਨਹੀਂ ਭਾਈ 17.5 ਸਾਲ ਦੀ ਉਮਰ 'ਚ ਭਗਵੰਤ ਮਾਨ ਬਣਾਦਾ ਸੀ ਮੈਨੂੰ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਜਿਸ ਕੁਰਸੀ 'ਤੇ ਆ ਬੈਠ ਗਏ ਹੈ ਉਸ ਕੁਰਸੀ 'ਤੇ ਬੈਠ ਕੇ بڑے-ਬਡੋਂ ਕੇ ਦਿਮਾਗ ਖਰਾਬ ਹੋ ਜਾਂਦੇ ਹੈ ਆਪਕਾ ਦਿਮਾਗ ਕਿਉਂ ਨਹੀਂ ਖਰਾਬ ਹੋ ਗਿਆ ਮੈਂ ਕਿਹਾ ਫਰਕ ਕਿੰਨਾ ਕ ਹੈ ਇਦੋਂ ਪਹਿਲਾਂ ਵਾਲੇ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਆਬਰਕ ਕਰਦਾ ਮੰਨਦਾ ਇੱਥੇ ਤੁਸੀਂ ਟਿਕਟਾ ਲਾ ਕੇ ਦੇਖਦੇ ਰਹੇ ਹੋ ਜਰਾ ਉਹ ਪੱਟੇ ਤਲਾਹ ਚ ਹਾਂ ਮੈਂ ਪੈਸੇ ਲੈ ਕੇ ਜਾਂਦਾ ਸੀ ਅੱਜ ਵੇਕੇ ਜਾਉਂ ਚਾਰ ਪੰਜ ਕਰੋੜ ਨੂੰ ਤਾਂ ਪਾਉਂਗਾ ਅੱਜ ਇਨਾਕ ਦਾ ਮੈਨੂੰ ਪਤਾ ਹੈ ਮੈਨੂੰ ਪਤਾ ਹੈ ਹਾਂ 4-5 ਕਰੋੜ ਤਾਂ ਪੱਕਾ ਹੀ ਹੈ ਮੈਂ ਕਹ ਉਹ ਵੀ ਮਿਲੂ ਉਹ ਵੀ ਮਿਲੂ ਜਿੰਨਾ ਕਹੋਗੇ ਜਿੰਨਾ ਚਿਰ ਤੁਸੀਂ ਇਹ ਕਹੋਗੇ ਕਾ ਕੰਮ ਹੈ ਕੰਮ ਪੈਸਾ ਥੋੜਾ ਹੈ ਮੈਂ ਘਰੇ ਛਾਪਦਾ ਪੈਸਾ ਥੋੜਾ ਦੇਣਾ ਤੁਹਾਨੂੰ ਹੈ ਥੋੜੇ ਤੇ ਲਾਉਣਾ ਇਹੀ ਸਰਕਾਰਾਂ ਦਾ ਕੰਮ ਹੁੰਦਾ ਟੈਕਸ ਦੇ ਪੈਸੇ ਲਓ ਵਾਪਸ ਲੋਕਾਂ ਤੇ ਲਾ ਦਿਓ ਬਿਜਲੀ ਦੇ ਬਿੱਲ ਜ਼ੀਰੋ ਕਰਤੇ ਨਾ 90% ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ ਤੇ ਨਾਲੇ ਥਰਮਲ ਪਲਾਂਟ ਖਰੀਦ ਲਿਆ ਨਾਲੇ ਥਰਮਲ ਪਲਾਂਟ ਖਰੀਦ ਲਿਆ ਫਿਰ ਹੁਣ ਕਿਵੇਂ ਬਿਜਲੀ ਆਉਂਦੀ ਹੈ ਬਈ ਉਹੀ ਜੈਂਪਰ ਨੇ ਉਹੀ ਗ੍ਰਿਡ ਹੈ ਉਹੀ ਫਿਊਜ ਨੇ ਉਹੀ ਟਰਾਂਸਫਾਰਮਰ ਨੇ ਨੀਅਤ ਨੀਅਤ ਇਹ ਨੀਅਤ ਦੇ ਮਾਰੇ ਨੇ ਉਹ ਰਾਜਾ ਬੜਿੰਗ ਲਿਆ ਹੁਣ ਉਥੇ ਮੰਡੀਆਂ ਚ ਰਾਤਾਂ ਕੱਟਣ ਲੱਗ ਗਿਆ ਯਾਰ ਕਹਿੰਦਾ ਮੰਡੀ ਚ ਰਾਤ ਕੱਟਣੀ ਹੈ ਲੈ ਦੱਸ ਮੈਂ ਕਿਹਾ ਪਹਿਲਾਂ ਕਦੇ ਆਇਆ ਮੰਡੀ ਚ ਯਾਰ ਕਿਉਂ ਡਰਾਮੇ ਕਰਦੇ ਹੋ ਯਾਰ ਤੁਸੀਂ ਕਿਹਦਾ ਜਵਾਬ ਚੱਕ ਕੇ ਮੋਢੇ ਤੇ ਖੜਾਈ ਜਾਂਦਾ ਉਹਨੂੰ ਲੈ ਮੈਂ ਕਿਉਂ ਡਰਾਮੇ ਕਰਦੇ ਹੋ ਯਾਰ ਹੁਣ ਮੰਡੀਆਂ ਚ ਕਹਿੰਦਾ ਅਸੀਂ ਮੰਡੀਆਂ ਵਾਲੇ ਹੀ ਆ ਥੋਡੇ ਵਰਗੇ ਹੀ ਆ ਉਹ ਗੱਲ ਹੋ ਗਈ ਡਾਕੂਆਂ ਨੇ ਇੱਕ ਬੱਸ ਘੇਰ ਲਈ ਪੁਰਾਣੇ ਜ਼ਮਾਨੇ ਚ ਬੱਸ ਘੇਰ ਲਈ ਤੇ ਬੱਸ ਲੁੱਟ ਲਈ ਬੱਸ ਲੁੱਟ ਕੇ ਸਵਾਰੀਆਂ ਲੈ ਚ ਖੜਾ ਲੀਆਂ ਡਾਕੂਆਂ ਦਾ ਜਿਹੜਾ ਸਰਦਾਰ ਸੀ ਉਹ ਕਹਿੰਦਾ ਨਾ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ ਪਹਿਲੇ ਨੇ ਪੁੱਛਿਆ ਕੀ ਨਾਮ ਹੈ ਉਹ ਕਹਿੰਦਾ ਬਲਦੇਵ ਸਿੰਘ ਹੈ ਜੀ ਫਰਾ ਗੋਲੀ ਮਾਰੀ ਸਿਰ 'ਚ ਦੂਜੇ ਨੇ ਪੁੱਛਿਆ ਕੀ ਨਾਮ ਹੈ ਉਹ ਕਹਿੰਦਾ ਰਮੇਸ਼ ਕੁਮਾਰ ਹੈ ਜਕੜਾ ਗੋਲੀ ਮਾਰੀ ਸਿਰ 'ਚ ਤੀਜੀ ਕੋਈ ਮਾਤਾ ਖੜੀ ਸੀ ਬੇਬੇ ਕਹਿੰਦੇ ਮਾਤਾ ਜੀ ਕੀ ਨਾਮ ਹੈ ਉਹ ਕਹਿੰਦੀ ਪੁਸ਼ਪਾ ਦੇਵੀ ਹੈ ਜੀ ڈاکੂਆਂ ਸਰਦਾਰ ਕਹਿੰਦਾ ਨਾ ਓਏ ਨਾ ਓਏ ਨਾ ਇਹਦੇ ਗੋਲੀ ਨਾਲ ਮਾਰਿਓ ਓਏ ਮੇਰੀ ਮਾਂ ਦਾ ਨਾਮ ਪੁਸ਼ਪਾ ਦੇਵੀ ਸੀ ਮੈਨੂੰ ਮੰਮਤਾ ਯਾਦ ਆ ਗਈ ਉਹ ਕਿੰਨਾ ਪਿਆਰ ਕਰਦੀ ਹੁੰਦੀ ਸੀ ਇਹਦੇ ਗੋਲੀ ਨਾਲ ਮਾਰਿਓ ਉਹ ਛੱਡਤੀ ਉਹਨਾਂ ਨੇ ਗਾਹ ਅਗ ਲਾਈਨ ਚ ਗਾਹ ਰਾਜੇ ਪੜਿੰਗ ਵਰਗਾ ਖੜਾ ਸੀ ਉਹਨੂੰ ਕਹਿੰਦੇ ਤੇਰਾ ਕੀ ਨਾਂ ਕਹਿੰਦੇ ਜੀ ਹੂੰ ਤਾਂ ਰਾਜਾ ਪੜਿੰਗ ਹੈ ਮੇਰਾ ਨਾਂ ਹੂੰ ਗਿੱਦੜ ਵਾਏ ਚ ਮੈਨੂੰ ਪੁਸ਼ਪਾ ਦੇਵੀ ਪੁਸ਼ਪਾ ਦੇਵੀ ਉਹ ਕਹਿੰਦੇ ਨੇ ਜੀ ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਬਾਤ ਮਾਰੋ ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਯਾਰ ਇਹ ਇਹ ਉਹ ਪੁਸ਼ਪਾ ਦੇਵੀਆਂ ਨੇ ਹੋਰ ਯਾਰ ਹੂੰ ਮੰਡੀਆਂ ਜਰਾ ਤਾਂ ਕੱਟਣ ਲੱਗੇ ਦੱਸ ਸੋ ਵੀਰੋ ਇਨਾਂ ਤੇ ਕੋਈ ਧਾਗਤ ਵੀਤਨੀ ਇਹਨਾਂ ਕੋਲੇ ਜੇ ਹੁੰਦਾ ਹੁਣ ਤੱਕ ਕੁਛ ਨਾ ਕੁਛ ਕਰ ਦਿੰਦੇ ਜੇ ਚੱਜਦੇ ਹੁੰਦੇ ਕੁਛ ਨਾ ਕੁਛ ਕਰ ਦਿੰਦੇ ਲੋਕਾਂ ਨੇ ਫੁੱਲਾਂ ਦੇ ਹਾਰ ਪਾ ਦੇ ਸੀ ਇੱਕ ਪਾਸੇ 2 ਸਾਲ ਦੂਜੇ ਪਾਸੇ 28 ਸਾਲ 28 ਸਾਲ 28 ਸਾਲ ਅੱਜ ਤੁਸੀਂ ਅੱਜ ਮੇਰਾ ਨਾਰਾ ਲਿਖ ਲਓ ਜੇ 2.5 ਸਾਲ 28 ਸਾਲ ਦੇ ਉੱਤੇ ਭਾਰੀ ਨਾ ਪਏ ਤਾਂ ਮੈਂ ਜਵਾਬਦੇ ਹੋ ਜੁਮਾ ਮੈਂ ਮੈਂ ਤੁਹਾਡਾ ਜ਼ਿੰਮੇਵਾਰ ਇਸ ਕਰਕੇ ਤੁਹਾਡੇ ਕੋਲ ਆਇਆ ਕਿ ਤੁਸੀਂ ਵੱਡੇ ਹੋ ਲੋਕਤੰਤਰ ਚ ਲੋਕ ਵੱਡੇ ਨੇ ਕਦੇ ਲੋਕਾਂ ਤੋਂ ਆਪਣੇ ਆਪ ਨੂੰ ਵੱਡੇ ਸਮਝਣ ਦੀ ਕੋਸ਼ਿਸ਼ ਨਾ ਕਰੋ ਜਿਹੜੇ ਲੀਡਰਾਂ ਨੇ ਵੀ ਆਪਣੇ ਆਪ ਨੂੰ ਲੋਕਾਂ ਤੋਂ ਵੱਡੇ ਸਮਝਣ ਦੀ ਕੋਸ਼ਿਸ਼ ਕੀਤੀ ਹੈ ਲੋਕਾਂ ਨੇ ਥੱਲੇ ਲਾ ਕੇ ਮਾਰੇ ਜਮਾਨਤਾ ਜਬਤ ਕਰਾਉਂਦੇ ਲੋਕਾਂ ਪਬਲਿਕ ਹੈ ਸਭ ਜਾਣਦੀ ਹੈ ਪਬਲਿਕ ਹੈ ਪਬਲਿਕ ਹੈ ਉਹ ਮੁੜ ਕੇ ਵੋਟਾਂ ਚ ਲੜਨ ਜੋਗਾ ਨਹੀਂ ਛੱਡਦੇ ਇਹੋ ਜਿਹੇ ਬਦਲੇ ਲੈਂਦੇ ਲੋਕ ਜਦੋਂ ਲੈਂਦੇ ਆ जो आ जा आ अच्छा एक थोड़ा नहीं पता लगता लोगों का मैं भी बतना लड़ लिया भी सलाह कदों करजना के जमा नहीं पता लगता भी कदों बहने बहने पाणिया ने ना अख अखा, अखा चकते हैं काम कि हाँ उधर हाँ फिर ठीक है हाँ। चलो मांज्या गया कोई ना कोई <laughs> सही है ਸਲਾਤਾਂ ਬਣਾਈ ਬੈਠੇ ਹੋ ਤਾਂ ਹੁਣ ਉਹੀ ਵਿਪੰਤ ਮਾਨ ਨੂੰ 19 ਨੰਬਰ ਬਾੜ ਚ ਬਲਾਓ ਬਾਨ ਨੂੰ ਨਹੀਂ ਪਤਾ ਜੀ ਅੱਜ ਕੱਲ ਉਹ ਹੈ ਨਾ ਜੇ ਵਿਆਹ ਦਾ ਕਾਰਡ ਦੇ ਦਈਏ ਤਾਂ ਵੀ ਗੁੱਸੇ ਹੋ ਜਾਂਦੇ ਨੇ ਫੋਨ ਕਿਉਂ ਨਹੀਂ ਕੀਤਾ ਨਾਲ ਮਣ ਤਾਂ ਫੋਨ ਜੇ ਕਰਾਉਂਦੇ ਫਿਰਦੇ ਹੋ ਆਉਣਾ ਤਾਂ ਹੈਗਾ ਵਿਆਹ ਤੇ ਤੁਸੀਂ ਮੈਨੂੰ ਪਤਾ ਹੈ ਤਿਆਰੀਆਂ ਤਾਂ ਖਿੱਚੀ ਫਿਰਦੇ ਹੋ ਤੁਸੀਂ ਆਹ ਗੱਲਾਂ ਕਰਨ ਲਈ ਤੁਹਾਡੇ ਕੋਲ ਆਇਆ ਥੋਡੇ ਵਰਗੇ ਆਂ ਐਂ ਰਹਾਂਗੇ ਐਦਾਂ ਹੀ ਰਹਿਨੇ ਆਂ परमात्मा ने जो ड्यूटियां लाइया रब न यही अरदस कर दिया परमात्मा कोई गलत फैसला ना करा ली जे फैसला कराने लोगों के हक च ही कराई इतने बैजी बड़े बड़े सिकंदर आए दुनिया जितना खाली हथ गए ने इथे जितने मर्जी कट्ठे कर लो पैसे हीरे मोती मगर ख्याल इतना रहे कफन पे जेब नहीं होती सब कुछ इत रह ਤੇ ਸਾਡਾ ਕਮਲਿਆਂ ਦਾ ਹਾਲ ਇਹ ਹੈ ਕਿ આજ ਵੀ ਬਾਜ਼ਾਰ ਸੇ ਖਾਲੀ ਹੱਥ ਵਾਪਸ ਆ ਜਾਂਦਾ ਹੂੰ આજ ਵੀ ਬਾਜ਼ਾਰ ਸੇ ਖਾਲੀ ਹੱਥ ਵਾਪਸ ਆ ਜਾਂਦਾ ਹੂੰ ਪਹਿਲੇ ਪੈਸੇ ਨਹੀਂ ਥੇ ਅਬ ਖੁਆਇਸ਼ ਨਹੀਂ ਹੈ ਜਾਇ ਨੂੰ ਐ ਕਹਿ ਲੋ ਦੇਸੀ ਚ ਦੇਸੀ ਬੋਲੀ ਜੀ ਬੋਲੀਏ ਵੀ ਜਦੋਂ ਦੰਦ ਸੀ ਉਦੋਂ ਬਦਾਮ ਨਹੀਂ ਮਿਲਦੇ ਸੀ ਜਦੋਂ ਬਦਾਮ ਲੈਣ ਜੋਗੇ ਹੋਏ ਦੰਦ ਨਿਕਲ ਗਏ